ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇਸ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ 'ਚ ਅਸੀਂ ਆਪਣੀ Morning routine ਤੁਹਾਡੇ ਨਾਲ ਸ਼ੇਅਰ ਕਰਾਂਗੇ। ਟਾਈਮ ਸੀ ਸਵੇਰ ਦਾ 6 ਵਜੇ ਦਾ। ਹੁਣ ਛੁੱਟੀਆਂ ਦੇ ਦਿਨ ਹੋਣ ਕਰਕੇ ਤੇ ਮਤਲਬ 6 ਵਜੇ ਹੀ ਉੱਠੀਦਾ, ਜ਼ਿਆਦਾ ਪਹਿਲਾਂ ਉੱਠਣ ਦੀ ਕੋਈ ਜ਼ਰੂਰਤ ਵੀ ਨਹੀਂ ਹੈ। ਬੱਚਿਆਂ ਨੂੰ ਵੀ ਛੁੱਟੀਆਂ ਤਾਂ ਆਪ ਵੀ ਘਰੇ ਹੋਈਦਾ। ਸੋ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਕਿਚਨ 'ਚ ਆ ਗਏ ਸੀਗੇ। ਰਾਤ ਦੇ ਜੋ ਖਾਣੇ ਵਾਲੇ ਬਰਤਨ ਧੋ ਕੇ ਲਗਾਏ ਸੀਗੇ ਤੇ ਉਹ ਮੈਂ ਕਿਹਾ ਚਲੋ ਉਹਨੂੰ ਸਹੀ ਤਰੀਕੇ ਨਾਲ ਲਗਾ ਦਈਏ। ਸਾਰੇ ਬਰਤਨ ਥਾਂ ਥਾਂ 'ਤੇ ਸੈਟਲ ਹੋ ਜਾਂਦੇ ਆ ਤੇ ਵਧੀਆ ਰਹਿੰਦਾ। ਤੇ ਬਰਤਨ ਜਿਹੜੇ ਸੀਗੇ ਉਹ ਬਿਲਕੁਲ ਤਰਤੀਬ ਅਨੁਸਾਰ ਲਗਾ ਕੇ ਤੇ ਫਿਰ ਆ ਗਈ ਸੀਗੀ ਮੈਂ ਲੌਬੀ 'ਚ। ਤੇ ਹੁਣ ਮੈਂ ਸੋਚਿਆ ਕਿ ਚਲੋ ਨਾਲ ਹੀ ਨਾ ਇੱਥੇ ਟੀਵੀ ਦੇ ਉੱਪਰ ਪਾਠ ਲਗਾ ਦਿੰਦੇ ਹਾਂ। ਸਵੇਰੇ ਸਵੇਰੇ ਬਾਣੀ ਚੱਲੇ ਘਰ ਦੇ ਵਿੱਚ ਤੇ ਵਧੀਆ ਹੈ ਨਾ। ਸੋ ਇਸ ਕਰਕੇ ਬੱਚੇ ਅਜੇ ਸੁੱਤੇ ਹੋਏ ਸੀਗੇ ਤੇ ਮੈਂ ਕਿਹਾ ਚਲੋ ਆਵਾਜ਼ ਘੱਟ ਕਰਕੇ ਨਾ ਤੇ ਪਾਠ ਲਗਾ ਦਿੰਦੇ ਹਾਂ ਤੇ ਥੋੜ੍ਹਾ ਘਰ ਦਾ ਮਾਹੌਲ, ਜਿਹੜੀ ਵਾਈਬਸ ਜਿਹੜੀਆਂ ਉਹ ਵਧੀਆ ਰਹਿੰਦੀਆਂ ਨੇ। ਤੇ ਇੱਥੇ ਹਰਿਮੰਦਰ ਸਾਹਿਬ ਤੋਂ ਜਿਹੜੀ ਗੁਰਬਾਣੀ ਸੀਗੀ ਉਹ ਚੱਲ ਰਹੀ। ਫਿਰ ਮੈਂ ਇੱਕ ਗਲਾਸ ਪਾਣੀ ਦਾ ਲਿਆ ਤੇ ਮੈਂ ਕਿਹਾ ਪਹਿਲਾਂ ਬੈਠ ਕੇ ਨਾ ਤੇ ਪਾਣੀ ਪੀਂਦੇ ਹਾਂ। ਸਵੇਰ ਦੇ ਟਾਈਮ ਪਾਣੀ ਪੀਣਾ ਕਹਿੰਦੇ ਚੰਗਾ ਹੁੰਦਾ ਹੈ, ਸੋ ਕਿਉਂ ਨਾ ਆਪਾਂ ਵੀ ਇਸ ਚੀਜ਼ ਨੂੰ ਫੋਲੋ ਕਰੀਏ। <laughs> ਮਜ਼ਾਕ ਕਰ ਰਹੀ ਹਾਂ। ਸਵੇਰੇ ਉੱਠ ਕੇ ਤੇ ਪਾਣੀ ਜਿਹੜਾ ਉਹ ਪੀ ਲਈਦਾ। ਫਿਰ ਮੈਂ ਆ ਗਈ ਸੀਗੀ ਹੁਣ ਇੱਧਰ ਡਰਾਇੰਗ ਰੂਮ ਵਾਲੀ ਸਾਈਡ 'ਤੇ, ਤੇ ਇੱਥੇ ਪਰਦੇ ਵਗੈਰਾ ਸਾਈਡ 'ਤੇ ਕਰਕੇ ਮੈਂ ਕਿਹਾ ਥੋੜ੍ਹਾ ਮਤਲਬ ਰੋਸ਼ਨੀ ਆ ਜੇ ਅੰਦਰ। ਸਵੇਰੇ 6 ਵਜੇ ਦਾ ਹੀ ਟਾਈਮ ਹੈ, ਪਰ ਗਰਮੀਆਂ ਦੇ ਦਿਨ ਆ ਤੇ ਬਾਹਰ ਐ ਪੂਰਾ ਦਿਨ ਚੜ੍ਹਿਆ ਹੋਇਆ, ਰੋਸ਼ਨੀ ਪੂਰੀ ਹੈ। ਤੇ ਝਾੜੂ ਜਿਹੜਾ ਸੀਗਾ, ਆਪਣਾ ਸਾਫ਼ ਸਫਾਈ ਵਾਲਾ ਕੰਮ ਜਿਹੜਾ ਸੀ ਉਹ ਮੈਂ ਕਿਹਾ ਸ਼ੁਰੂ ਕਰ ਦਿੱਤਾ ਜਾਏ। ਸੋ ਸਭ ਤੋਂ ਪਹਿਲਾਂ ਅੰਦਰਾਂ ਤੋਂ ਝਾੜੂ ਲਗਾਉਣਾ ਸ਼ੁਰੂ ਕੀਤਾ। ਤੇ ਅੱਜ ਬਾਹਰ ਵੈਸੇ ਵੀ ਝਾੜੂ ਨਹੀਂ ਸੀ ਲੱਗਣਾ, ਕਿਉਂਕਿ ਬਾਰਿਸ਼ ਵਾਲਾ ਮੌਸਮ ਹੋਣ ਦੇ ਕਰਕੇ ਨਾ ਸਵੇਰੇ ਸਵੇਰੇ ਬਾਰਿਸ਼ ਹੋ ਗਈ ਸੀ, ਜਿਹਦੇ ਕਰਕੇ ਬਾਹਰੋਂ ਥੋੜ੍ਹਾ ਗਿੱਲਾ ਹੋ ਗਿਆ ਸੀਗਾ ਵਿਹੜਾ। ਤੇ ਫਿਰ ਮੈਂ ਕਿਹਾ ਜੇ ਤਾਂ ਬਾਰਿਸ਼ ਹਟ ਜੇਗੀ, ਜੇ ਸੁੱਕ ਜੇਗਾ ਤੇ ਫਿਰ ਬਾਹਰ ਝਾੜੂ ਲਗਾ ਦਾਂਗੇ, ਅਦਰਵਾਈਜ਼ ਫਿਰ ਨਹੀਂ ਤਾਂ ਥੋੜ੍ਹਾ ਵਾਈਪਰ ਦੇ ਨਾਲ ਹੀ ਉਹਨੂੰ ਸਾਫ਼ ਕਰ ਦਾਂਗੇ, ਪਾਣੀ ਕੱਢ ਦਾਂਗੇ। ਜਿਹੜਾ ਕੋਈ ਘੱਟਾ ਮਿੱਟੀ ਜੇ ਹੋਏਗਾ ਉਹਦੇ ਫਿਰ ਵਿਹੜਾ ਜਿਹੜਾ ਉਹ ਸਾਫ਼ ਹੋ ਜਾਏਗਾ। ਤੇ ਬਾਕੀ ਇੱਥੇ ਕਮਰਿਆਂ 'ਚ, ਰੂਮਸ ਦੇ ਵਿੱਚੋਂ ਜਿਹੜਾ ਸੀ ਉਹ ਝਾੜੂ ਲਗਾ ਲਿਆ। ਛੋਟੀ ਬੇਟੀ ਉੱਠ ਗਈ ਸੀ, ਵੱਡੀ ਅਜੇ ਸੁੱਤੀ ਸੀ ਤੇ ਫਿਰ ਉਹ ਰੂਮ 'ਚ ਮੈਂ ਅਜੇ ਰਹਿਣ ਦਿੱਤਾ ਸੀਗਾ, ਮੈਂ ਕਿਹਾ ਚਲੋ ਬਾਅਦ 'ਚ ਲਗਾ ਲਾਂਗੇ। ਤੇ ਫਿਰ ਮੈਂ ਝਾੜੂ ਲਗਾ ਕੇ ਤੇ ਚਾਹ ਦਾ ਮੈਂ ਕਿਹਾ ਹੁਣ ਪਾਣੀ ਰੱਖਦਾਂ। ਬੇਟੀਆਂ ਉੱਠ ਜਾਂਦੀਆਂ, ਇਹਨਾਂ ਨੇ ਸਵੇਰੇ ਸਵੇਰੇ ਨਾ ਰਸ ਵਗੈਰਾ ਲੈਣਾ ਹੁੰਦਾ ਚਾਹ ਦੇ ਨਾਲ, ਤੇ ਉੱਠਦਿਆਂ ਸਾਰ ਹੀ ਫਿਰ ਉਹ ਆ ਜਾਂਦੇ ਆ ਕਿ ਮੰਮਾ ਚਲੋ ਸਾਨੂੰ ਕੁਛ ਖਾਣ ਨੂੰ ਦੇ ਦਿਓ। ਤੇ ਝਾੜੂ ਦਾ ਕੰਮ ਖਤਮ ਕਰਕੇ ਤੇ ਮੈਂ ਆ ਗਈ ਸੀਗੀ ਹੁਣ ਚਾਹ ਬਣਾਉਣ ਕਿਚਨ ਦੇ ਵਿੱਚ, ਤੇ ਚਾਹ ਦਾ ਪਾਣੀ ਇੱਥੇ ਰੱਖ ਦਿੱਤਾ। ਤੇ ਚਾਹ ਵੀ ਇੱਕ ਅਜਿਹੀ ਚੀਜ਼ ਹੈ, ਨਸ਼ਾ ਹੀ ਆ ਇੱਕ, ਹੈ ਨਾ। ਆਪਾਂ ਕਹਿੰਦੇ ਹਾਂ ਕਿ ਨਸ਼ਾ ਹੈ, ਤੇ ਜੇ ਆਦਤ ਪੈ ਜਾਂਦੀ ਹੈ, ਜੇ ਮਾਈਂਡ ਸੈੱਟ ਕੀਤਾ ਹੋਇਆ ਹੈ ਕਿ ਸਵੇਰੇ ਉੱਠਦਿਆਂ ਚਾਹ ਪੀਣੀ ਆ, ਤੇ ਫਿਰ ਸਾਡਾ ਉਸੇ ਤਰੀਕੇ ਦਾ ਹੀ ਹਿਸਾਬ ਕਿਤਾਬ ਰਹਿੰਦਾ। ਫਿਰ ਸਾਨੂੰ ਹੁੰਦਾ ਹੈ ਕਿ ਉੱਠਦਿਆਂ ਸਾਰ ਹੀ ਸਭ ਤੋਂ ਪਹਿਲਾਂ ਕੀ ਆ, ਚਾਹ ਪੀ ਲਈਏ। ਮੈਂ ਪਹਿਲਾਂ ਪਹਿਲਾਂ ਹੁੰਦਾ ਸੀਗਾ ਕਿ ਸਭ ਤੋਂ ਪਹਿਲਾਂ ਚਾਹ ਪੀ ਕੇ ਫਿਰ ਕੰਮ ਸ਼ੁਰੂ ਕਰਦੀ ਸੀ, ਬਟ ਹੁਣ ਜਿੱਦਾਂ ਡਿਊਟੀ ਦਾ ਫਿਰ ਸਵੇਰੇ ਸਵੇਰੇ ਜਲਦਬਾਜ਼ੀ ਪਈ ਹੁੰਦੀ ਆ, ਫਿਰ ਚਾਹ ਵੱਲ ਧਿਆਨ ਨਹੀਂ ਜਾਂਦਾ, ਤੁਰਦਿਆਂ ਤੱਕ ਇੱਕ ਕੱਪ ਲੈ ਲਈਦਾ।
ਤੇ ਚਾਹ ਰੱਖ ਕੇ ਤੇ ਨਾਲ ਇੱਧਰ ਮੈਂ ਮਸ਼ੀਨ ਲਗਾ ਦਿੱਤੀ ਸੀਗੀ। ਮੈਂ ਕਿਹਾ ਚਲ ਉਨੀ ਦੇਰ ਕੱਪੜੇ ਧੁੱਪ ਜਾਣਗੇ। ਤੇ ਚਾਹ ਲੈ ਕੇ ਤੇ ਬੈਠ ਗਏ ਸੀ ਇੱਥੇ ਲੌਬੀ 'ਚ, ਨਾਲ ਗੁਰਬਾਣੀ ਲੱਗੀ ਹੋਈ ਸੀਗੀ। ਤੇ ਇਹ ਛੋਟਾ ਭੂੰਡ ਪਟਾਕਾ ਵੀ ਉੱਠ ਗਿਆ ਸੀ, ਇਹ ਮੇਰੇ ਲਾਗੇ ਆ ਕੇ ਬੈਠ ਗਿਆ। ਉਹ ਦਰਵਾਜ਼ਾ ਰੂਮ ਦਾ ਇਸੇ ਕਰਕੇ ਬੰਦ ਕੀਤਾ, ਉੱਧਰ ਬੇਟੀ ਸੁੱਤੀ ਹੋਈ ਆ ਤੇ ਮੈਂ ਕਿਹਾ ਚਲੋ ਥੋੜ੍ਹੇ ਆਰਾਮ ਕਰ ਲਏ। ਤੇ ਇਹ ਛੋਟੇ ਵਾਲਾ ਜਿਹੜਾ ਇਹ ਮੇਰੇ ਉੱਠਣ ਦੀ ਦੇਰ ਹੁੰਦੀ ਹੈ, ਮੇਰੇ ਤੋਂ ਮਤਲਬ 15-20 ਮਿੰਟ ਬਾਅਦ ਜਾਂ ਵੱਧ ਤੋਂ ਵੱਧ ਅੱਧੇ ਘੰਟੇ ਬਾਅਦ ਇਹਨੇ ਉੱਠ ਕੇ ਪਿੱਛੇ ਹੀ ਭੱਜ ਆਉਣਾ। ਤੇ ਸੇਮ ਚੀਜ਼ ਮੈਂ ਉਹਨੂੰ ਦਿੱਤੀ ਹੈ ਚਾਹ ਦੇ ਨਾਲ, ਸੇਮ ਮੇਰੀ ਆ, ਪਰ ਨਹੀਂ, ਉਹਨੇ ਜੋ ਮੈਂ ਲਿਆ ਉਹ ਲੈਣਾ। ਮੈਂ ਕਿਹਾ ਚੱਲ ਤੂੰ ਮੇਰੇ ਵਾਲੀ ਲੈ ਲਾ, ਮੈਂ ਤੇਰੇ ਵਾਲੀ ਲੈ ਲੈਂਦੀ ਹਾਂ। ਰਸ ਤੇ ਮੱਠੀ ਸੀਗੀ। ਤੇ ਇੱਥੇ ਬੈਠ ਕੇ ਆਰਾਮ ਦੇ ਨਾਲ ਮੈਂ ਕਿਹਾ ਚਲੋ ਹੁਣ ਚਾਹ ਪੀ ਲਈਏ। ਤੇ ਜਿੰਨੀ ਦੇਰ ਨੂੰ ਚਾਹ ਆਪਣੀ ਖਤਮ ਕੀਤੀ, ਉਨੀ ਦੇਰ ਨੂੰ ਕੱਪੜੇ ਜਿਹੜੇ ਸੀਗੇ ਉਹ ਵੀ ਧੁੱਪ ਗਏ, ਸਪਿਨ ਹੋ ਗਏ। ਤੇ ਮੈਂ ਕਿਹਾ ਚਲੋ ਇਹਨਾਂ ਨੂੰ ਵੀ ਕੱਢ ਲੈਂਦੀ ਹਾਂ। ਬਾਹਰ ਮੌਸਮ ਅਜੇ ਠੀਕ ਨਹੀਂ ਸੀਗਾ, ਸੋ ਮੈਂ ਇੱਥੇ ਆ ਟੱਬ ਦੇ ਵਿੱਚ ਕੱਢ ਕੇ ਤੇ ਰੱਖ ਲਏ। ਮੈਂ ਕਿਹਾ ਥੋੜ੍ਹਾ ਹੋ ਜਾਂਦਾ, ਬਾਰਿਸ਼ ਕਿਣਮਿਣ ਜਿਹੀ ਹੋ ਰਹੀ ਸੀ, ਜੇ ਤਾਂ ਹਟ ਜੇਗੀ ਤੇ ਫਿਰ ਬਾਹਰ ਪਾ ਦਾਂਗੀ, ਚਾਹੇ ਅੰਦਰ ਹੀ ਫਿਰ ਇੱਥੇ ਰੂਮ ਦੇ ਵਿੱਚ ਪੱਖਾ ਚਲਾ ਕੇ ਤੇ ਇੱਥੇ ਥੋੜ੍ਹਾ ਉਹਨਾਂ ਨੂੰ ਖਿਲਾਰ ਦਾਂਗੀ। ਤੇ ਇਹਦੇ ਨਾਲ ਹੀ ਮੈਂ ਕਿਹਾ ਹੁਣ ਮੈਂ ਪੋਚੇ ਲਗਾ ਲਾਂ। ਵੱਡੀ ਬੇਟੀ ਵੀ ਉੱਠ ਗਈ, ਉਹਨੂੰ ਵੀ ਜੋ ਉਹਨੇ ਖਾਣਾ ਪੀਣਾ ਸੀਗਾ ਉਹਨੂੰ ਦਿੱਤਾ ਤੇ ਖੁਦ ਮੈਂ ਪੋਚੇ ਲਗਾਉਣ ਵਾਲੇ ਸਾਈਡ ਹੋ ਗਈ। ਮੈਂ ਕਿਹਾ ਚਲੋ ਪੋਚੇ ਲਗਾ ਕੇ ਤੇ ਸਾਫ਼ ਸਫਾਈ ਵਾਲਾ ਕੰਮ ਜਿਹੜਾ ਇਹ ਖਤਮ ਹੋ ਜਾਏਗਾ। ਕੱਪੜੇ ਵੀ ਆਪਣੇ ਧੁੱਪ ਗਏ ਆ ਤੇ ਪੋਚੇ ਵੀ ਹੁਣ ਲਗਾ ਲੈਂਦੇ ਹਾਂ। ਤੇ ਜਿੰਨੀ ਜਲਦੀ ਵਧੀਆ ਤਰੀਕੇ ਨਾਲ ਕੰਮ ਹੋ ਜਾਣ, ਉਨਾ ਹੀ ਸਹੀ ਰਹਿੰਦਾ। ਤੇ ਇੱਥੇ ਵਾਰੀ ਆ ਗਈ ਸੀ ਨਾਸ਼ਤੇ ਦੀ।
ਨਾਸ਼ਤਾ ਲਿਆ ਬਣਾ, ਬੱਚਿਆਂ ਨੂੰ ਨਵ੍ਹਾਲ ਕੇ ਰੈਡੀ ਕਰਤਾ ਤੇ ਆ ਮੈਂ ਆਪਣਾ ਬਣਾ ਕੇ ਰੱਖ ਲਏ ਫੁਲਕੇ। ਹੁਣ ਪਹਿਲਾਂ ਮੈਂ ਨਹਾਵਾਂਗੀ। ਚਾਹ ਮੇਰੀ ਆ ਬਣੀ ਆ, ਬਾਕੀ ਮੈਂ ਸਭ ਨੂੰ ਦੇ ਦਿੱਤੀ ਆ। ਤੇ ਮੈਂ ਨਹਾ ਕੇ ਤੇ ਫਿਰ ਆ ਥੋੜ੍ਹੇ ਜਿਹੇ ਬਰਤਨ ਇਹ ਚੁੱਕ ਲਾਂਗੀ ਤੇ ਫਿਰ ਮੈਂ ਨਹਾ ਕੇ ਤੇ ਫਿਰ ਮੈਂ
ਕਿਚਨ ਦਾ ਕੰਮ ਖਤਮ ਕਰਕੇ ਤੇ ਮੈਂ ਆ ਗਈ ਸੀਗੀ ਨਹਾਉਣ ਵਾਲੇ ਪਾਸੇ। ਪਸੀਨਾ ਵਗੈਰਾ ਆਇਆ ਸੀ, ਮੈਂ ਕਿਹਾ ਫਿਰ ਇੱਕ ਵਾਰੀ ਫਰੈਸ਼ ਹੋ ਕੇ ਫਿਰ ਹੀ ਆਪਾਂ ਜਿਹੜਾ ਆਪਣਾ ਨਾਸ਼ਤਾ ਉਹ ਕਰਾਂਗੇ। ਤੇ ਨਹਾ ਲਿਆ ਸੀਗਾ, ਨਹਾ ਕੇ ਥੋੜ੍ਹਾ ਫਰੈਸ਼ ਜਿਹਾ ਫੀਲ ਹੁੰਦਾ। ਤੇ ਕੰਮਕਾਰ ਰੂਟੀਨ ਇੱਦਾਂ ਹੀ ਚੱਲਦੀ ਰਹਿੰਦੀ ਹੈ। ਛੁੱਟੀਆਂ ਵਾਲੇ ਦਿਨ ਦੀ ਰੂਟੀਨ ਹੈ, ਜਦੋਂ ਸਕੂਲ ਜਾਈਏ ਉਦੋਂ ਰੂਟੀਨ ਕੁਛ ਹੋਰ ਹੁੰਦੀ ਆ। ਤੇ ਇਹ ਵੀ ਜਿਹੜੀ ਛੁੱਟੀਆਂ ਵਾਲੇ ਦਿਨ ਦੀ, ਇਹ ਵੀ ਥੋੜ੍ਹੀ ਅੱਗੇ ਪਿੱਛੇ ਅੱਗੇ ਪਿੱਛੇ ਚੱਲਦੀ ਰਹਿੰਦੀ ਹੈ। ਪਰ ਜਿਹੜੇ ਦਿਨ ਅਸੀਂ ਵਲੌਗ ਸ਼ੂਟ ਕੀਤਾ ਉਸ ਦਿਨ ਦੀ ਸੀ। ਬਾਕੀ ਕੰਮ ਤਾਂ ਇੱਦਾਂ ਹੀ ਹੁੰਦੇ, ਕੋਈ ਇੱਕ ਅੱਧਾ ਕੰਮ ਅੱਗੇ ਹੋ ਗਿਆ, ਪਿੱਛੇ ਹੋ ਗਿਆ। ਤੇ ਨਹਾ ਕੇ ਤੇ ਮੈਂ ਕਿਹਾ ਭਾਵੇਂ ਗਰਮੀ ਵੀ ਆ, ਪਰ ਫਿਰ ਵੀ ਜਿੰਨਾ ਤੱਕ ਫੇਸ 'ਤੇ ਥੋੜ੍ਹਾ ਬਹੁਤ ਕੁਛ ਲੋਸ਼ਨ ਵਗੈਰਾ ਯੂਜ਼ ਨਾ ਕਰੀਏ, ਉਨਾ ਤੱਕ ਫੇਸ ਮਤਲਬ ਪਸੀਨੇ ਆ ਕੇ ਭਾਵੇਂ ਉਹ ਵੀ ਪੂੰਝਿਆ ਜਾਂਦਾ, ਪਰ ਇੱਕ ਵਾਰੀ ਅਪਲਾਈ ਕੀਤਾ ਹੋਏ ਤਾਂ ਉਹਦੇ ਨਾਲ ਸਕਿਨ ਥੋੜ੍ਹੀ ਜਿਹੜੀ ਉਹ ਠੀਕ ਰਹਿੰਦੀ ਆ। ਤੇ ਇਹ ਛੋਟੀ ਫੇਰ ਇੱਥੇ ਆ ਗਈ ਸੀਗੀ, ਪਤਾ ਨਹੀਂ ਹੁਣ ਫਿਰ ਮੈਂ, ਹਾਂ, ਇੱਥੇ ਕਹਿ ਮਤਲਬ ਇਹਨੂੰ ਹੁੰਦਾ ਕਿ ਜੇ ਮੈਂ ਨਹਾ ਕੇ ਕਿਤੇ ਫੇਸ 'ਤੇ ਕੁਛ ਲਗਾ ਰਹੀ, ਚਾਹੇ ਸਿਰ ਵਾਹ ਰਹੀ ਹਾਂ, ਤਾਂ ਉਹਨੂੰ ਇੱਕ ਹੀ ਡਾਊਟ ਹੁੰਦਾ ਹੈ ਕਿ ਮੰਮਾ ਆਪ ਕਹਾਂ ਜਾ ਰਹੇ ਹੋ, ਮੰਮਾ ਤੁਸੀਂ ਕਿੱਥੇ ਜਾ ਰਹੇ ਹੋ? ਤੇ ਕਹਿੰਦੀ ਤੁਸੀਂ ਡਿਊਟੀ ਜਾ ਰਹੇ ਹੋ? ਮੈਂ ਕਿਹਾ ਨਹੀਂ, ਮੈਂ ਡਿਊਟੀ ਨਹੀਂ ਜਾ ਰਹੀ। ਕਹਿੰਦੀ ਫਿਰ ਨਹਾ ਕੇ ਕਿਉਂ ਆਏ ਹੋ? ਮੈਂ ਕਿਹਾ ਤੁਸੀਂ ਕਿਉਂ ਨਹਾਤਾ ਸੀਗਾ? ਬਸ ਇਹੀ ਸਾਡੀ ਡਿਸਕਸ਼ਨ ਹੋ ਰਹੀ ਸੀਗੀ। ਮੈਂ ਕਿਹਾ ਤੁਸੀਂ ਵੀ ਤਾਂ ਨਹਾ ਧੋ ਕੇ ਆਪਣਾ ਨਾਸ਼ਤਾ ਕੀਤਾ ਹੈ ਨਾ। ਮੈਂ ਕਿਹਾ ਇਸ ਕਰਕੇ ਮੰਮਾ ਵੀ ਜਿਹੜਾ ਉਹ ਨਹਾ ਕੇ ਆਏ ਆ ਕਿ ਗਰਮੀ ਬਹੁਤ ਆ। ਤੇ ਫਿਰ ਮੈਂ ਕਿਹਾ ਚਲੋ ਹੁਣ ਇੱਕ ਪਸੀਨੇ ਆਉਂਦਾ ਜਦੋਂ ਤੇ ਵਾਲਾਂ 'ਚ ਵੀ ਆਉਂਦਾ, ਦੂਸਰੇ ਤੀਸਰੇ ਦਿਨ ਹੀ ਵਾਲ ਜਿਹੜੇ ਆ ਨਾ ਉਹ ਬਿਲਕੁਲ ਐਂ ਹੋ ਜਾਂਦੇ ਕਿ ਜਿਵੇਂ ਮਤਲਬ ਵਾਲ ਧੋਤਿਆਂ ਨੂੰ ਪਤਾ ਨਹੀਂ ਕਿੰਨੇ ਕੁ ਦਿਨ ਹੋਏ ਆ।
ਤੇ ਆਪਣਾ ਕਰਕੇ ਜਿਹੜਾ ਸੀਗਾ ਵਾਲ ਆਰਾਮ ਨਾਲ ਬੈਠ ਕੇ ਨਾ ਹੁਣ ਆਪਣਾ ਨਾਸ਼ਤਾ ਕਰਦੇ ਹਾਂ।
ਤੇ ਫਿਰ ਮੈਂ ਕਿਹਾ
ਇਹਦੇ 'ਚ ਮੈਂ ਭਰਵੀਂ ਸਬਜ਼ੀ ਤੇ ਦਹੀਂ ਤੇ ਨਾਲ ਫੁਲਕੇ ਲਏ ਸੀਗੇ। ਕਈ ਵਾਰੀ ਪਰੌਂਠੀ ਵੀ ਲੈ ਲੈਂਦੀ ਹਾਂ, ਪਰ ਜ਼ਿਆਦਾਤਰ ਗਰਮੀਆਂ ਦੇ ਦਿਨਾਂ ਦੇ ਵਿੱਚ ਨਾ ਮੈਂ ਸਿੰਪਲ ਫੁਲਕਾ ਹੀ ਕਿਸੇ ਸਬਜ਼ੀ ਦੇ ਨਾਲ ਲੈ ਲੈਂਦੀ ਹਾਂ। ਤੇ ਸ਼ਰਾਰਤੀ ਬੱਚਾ ਪਹੁੰਚ ਗਿਆ ਇੱਥੇ ਵੀ, ਆਪ ਨਾਸ਼ਤਾ ਕੀਤਾ ਪਰ ਫਿਰ ਵੀ ਮੇਰੇ ਕੋਲੋਂ ਇੱਕ ਅੱਧਾ ਫੁਲਕਾ ਬਾਈਟ ਵਗੈਰਾ ਉਹਨੇ ਜ਼ਰੂਰ ਲੈਣੀ ਆ। ਤੇ ਮੈਂ ਕਿਹਾ ਚਲੋ ਬੈਠ ਕੇ ਹੁਣ ਥੋੜ੍ਹਾ ਆਰਾਮ ਦੇ ਨਾਲ ਨਾ ਆਪਣਾ ਖਾਣਾ ਖਾਂਦੇ ਹਾਂ। ਤੇ ਫਿਰ ਇੱਥੇ ਚਾਹ, ਚਾਹ ਤੋਂ ਬਿਨਾਂ ਤਾਂ ਗੱਲ ਹੀ ਨਹੀਂ ਨਾ ਬਣਦੀ, ਹੈ ਨਾ। ਤੇ ਖਾਣਾ ਖਾ ਕੇ ਤੇ ਬਰਤਨ ਵਗੈਰਾ ਸਾਫ਼ ਕਰਕੇ 5-10 ਮਿੰਟ ਬੈਠੇ ਸੀਗੇ। ਫਿਰ ਮੈਂ ਕਿਹਾ ਚਲੋ ਹੁਣ ਚਾਹ ਪੀ ਲੈਂਦੇ ਹਾਂ, ਸਰੀਰ ਦੀ ਐਨਰਜੀ ਵੀ ਜ਼ਰੂਰੀ ਆ ਤੇ ਨਾਲੇ ਨਾਸ਼ਤੇ ਤੋਂ ਬਾਅਦ ਜਿੰਨਾ ਤੱਕ ਚਾਹ ਨਾ ਪੀਤੀ ਜਾਏ, ਉਨਾ ਤੱਕ ਨਾਸ਼ਤੇ ਦਾ ਵੀ ਮਜ਼ਾ ਨਹੀਂ ਆਉਂਦਾ। ਤੇ ਆਹ ਸੀਗਾ ਫਿਰ ਇੱਥੇ 11 ਕੁ ਵਜੇ ਦਾ ਟਾਈਮ ਸੀ, ਮੇਰਾ ਕੁਛ ਐਡੀਟਿੰਗ ਦਾ ਕੰਮ ਸੀਗਾ, ਕੁਛ ਵੈਸੇ ਕੰਮ ਸੀ। ਮੈਂ ਕਿਹਾ ਬੈਠ ਕੇ ਚਲੋ ਆਪਣਾ ਉਹ ਕੰਮ ਕੰਪਲੀਟ ਕਰ ਲੈਂਦੇ ਹਾਂ। ਤੇ ਇਦਾਂ ਹੀ ਆ 10-11 ਵਜੇ ਤੱਕ ਦੀ ਰੂਟੀਨ ਇਦਾਂ ਹੀ ਚੱਲਦੀ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ।